ਉਹ ਬੂਹਾ ਕਰਦੇ ਫੇਰ ਆ ਗਿਆ।
ਕਿਹੜਾ ਆਹ ਬੋਲਦਾ ਵਾ, ਇਹਦਾ ਨੂੰ ਐਨੂੰ ਖੜਨਾ ਜੀ।
ਹਾਂ।
ਅੱਜ ਕੇ ਨਜ਼ਾਰੇ ਥਾਂ ਤੋਂ ਹੁੰਦੇ ਬੇਕੇ ਉਰੇ ਆਈ ਮੁੜ ਕੇ ਪੂਰਾ ਛੇਤੀ ਕਰ। ਕਿੰਨੇ ਜਾਣੇ ਤੇਰੇ ਮੂੰਹ ਵੱਲ ਵੇਖਣ ਦੇ, ਕਿੰਨੇ ਜਾਣੇ ਵੇਖੋ। ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਵੀਰਾਂ ਭਰਾਵਾਂ ਨੂੰ। ਅੱਜ ਦੇ ਦਿਨ ਦੀ ਤੇ ਅੱਜ ਦੇ ਵਲੌਗ ਦੀ ਦਿੱਤੀ ਦਿੱਤੀ ਜੇ ਆਪਾਂ ਸ਼ੁਰੂਆਤ ਕਰ। ਸ਼ੁਰੂਆਤ ਗਾਵਾਂ ਗਈਆਂ ਜੇ ਸਾਡੀਆਂ ਚੋਈਆਂ ਤੇ ਪਾਰਲਰ ਚ ਆਂਦੇ ਵੀ ਛੇ ਗਾਵਾਂ ਲਿਆ ਕੇ ਚੋ ਕੇ ਵੇਖੀਏ, ਤੇ ਹੁਣ ਲੱਗੇ ਆ ਉੱਥੇ ਗਾਵਾਂ ਖੜਨ। ਆਹ ਤੇ ਸਾਡੀਆਂ ਮਸ਼ੀਨਾਂ ਰਹਿ ਗਈਆਂ ਧੋਣ ਵਾਲੀਆਂ, ਤੇ ਸਾਡਾ ਇਰਾਦਾ ਵੀ ਇੱਕ ਕਰਨਾ ਉੱਥੇ ਵੇਖ ਲਈਏ ਨਾ, ਜੇ ਨਾ ਕੰਮ ਸੈੱਟ ਬੈਠਾ ਤੇ ਉਹ ਛੇ ਫੇਰ ਇੱਥੇ ਲਿਆ ਕੇ ਚੋਣੀਆਂ ਨਾ ਪੈਣ। ਤੇ ਆਹ ਲਈਆਂ ਆਪਾਂ ਲਈਆਂ ਜੇ ਚੋ ਸਾਰੀਆਂ, ਉਧਰ ਛੇ ਗਾਵਾਂ ਰਹਿ ਗਈਆਂ। ਉਹ ਰਣਮੀਤ ਹੁਣੀ ਕੱਢਣ ਦੇ ਟਰੈਕਟਰ ਬਾਹਰ, ਤੇ ਹੁਣ ਖੜਦੇ ਉੱਧਰ ਗਾੜੀ ਵੇਹਣੇ ਫਿਰ ਕੀ ਬਣਦਾ ਮਾਹੌਲ ਚਾਲ। ਤੇ ਮਾੜਾ ਜਿਹਾ ਕੋਈ ਲੈ ਲਈਏ ਡੰਡਾ ਡੁੰਡਾ ਹਿੱਕਣ ਲਈ। ਆਹ ਲਈਆਂ ਛੇ ਰਹਿੰਦੀਆਂ ਆਹ ਹੁਣ ਚੋਨੇ ਆ ਪਾਰਲਰ ਚ ਆਪਦੇ ਵੱਲੋਂ ਰੱਖੀਆਂ ਭਲੀਆਂ ਮਾਨਸਾ ਹੀ ਗਾਵਾਂ, ਵੇਹਣੇ ਆ ਕੀ ਕਰਦੀਆਂ ਹੁਣ ਉੱਥੇ ਜਾ ਕੇ। ਇੱਧਰਲੇ ਬੰਨੇ ਲਾਤਾ ਟਰੈਕਟਰ, ਹੁਣ ਨਾ ਜਾਣ, ਇੱਧਰ ਆਓ ਖਲੋ ਜਾਣ। ਲਿਆਵਾਂ ਖੋਲਾਂ ਬੂਗਾ? ਆਓ ਇੱਧਰ ਆਓ ਇੱਕ ਜਣਾ। ਇਹਨਾਂ ਪੈਣ ਦਿਆ ਭੁਲੇਖਾ ਉੱਧਰ ਜਾਣਾ, ਪਰ ਨਹੀਂ ਆ ਇਹਦਾ ਨੂੰ ਐਨੂੰ ਖੜਨਾ ਜੀ। ਇਹ ਲਾਤੀ ਜੇ ਗਾੜੀ ਪੈਪ, ਗਾਵਾਂ ਗਾਹ ਨਾ ਜਾਣ। ਵੇਖੋ ਇੱਥੇ ਇੱਕ ਜਣਾ ਖਲੋ ਜਾਓ।
ਖਲੋ ਵੀ ਜਾਂਦੇ ਆ, ਖਲੋਣ ਤੋਂ ਥੋੜਾ ਰਹਿਣਾ ਜਾਂ ਇੱਥੇ ਰੱਖ ਕੇ ਬੰਨ੍ਹਣੀ।
ਆ ਵੀ ਤਾਰਾਂ ਤੂਰਾਂ ਚੁੱਕੀ ਲਿਆਈਏ।
ਲਿਆਓ ਲਿਆਓ, ਮੇਰਾ ਵੀ ਲਿਆਓ।
ਹੋਰ ਵੇਖ ਲਓ ਐ ਸਫਾਈ ਜੀ, ਜਦੋਂ ਆ ਗਈਆਂ ਗਾਵਾਂ ਤੇ ਉਦੋਂ ਪੈ ਜਾਣੇ ਇਹ ਖਲਾਰੇ। ਹਾਂ, ਠੰਡ ਲੱਗਦੀ ਆ? ਚਲਾਈਆਂ ਧੜਕਣਾ ਜਾਓ।
ਹੂੰ।
ਆ ਇੱਧਰ ਵਾੜਨੀ ਆ ਤੇ ਉੱਧਰ ਵਾੜੋ?
ਇੱਧਰ ਬੜਾ ਇੱਧਰ।
ਆਹ ਇੱਧਰ ਵਾੜੋ, ਉਹਦਾ ਲਾਈਨਰ ਖਰਾਬ ਹੋਇਆ।
ਲੈਣੇ ਦੇ ਫਟ ਗਏ
ਆਹੋ ਚਲੋ ਲਿਆਉਣੇ। ਉਹ ਹਿੱਕਣ ਦੇ ਅਜੇ ਆਉਣ ਨਹੀਂ ਦਈਆਂ, ਡਰਦੀਆਂ। ਆ ਜਾਓ ਆ ਜਾਓ, ਆਉਣਾ ਹੀ ਪੈਣਾ। ਲਾਇਆ ਗਾੜੀ ਟਰੈਕਟਰ। ਇੱਕੋ ਇੱਕੋ ਜ਼ੋਰ ਨਾ, ਬਸ ਇੱਕ ਵਾਰ ਹਿੱਕਣ ਦੀ ਗੱਲ ਆ। ਗਈਆਂ ਆ ਗਈਆਂ ਹੁਣ। ਆ ਜਾਓ ਆ ਜਾਓ ਆ ਜਾਓ। ਆਉਣ ਦੋ ਆਉਣ ਦੋ, ਆ ਜਾਓ ਆ ਜਾਓ ਆ ਜਾਓ, ਇੱਕੋ ਜ਼ੋਰ ਨਾ।
ਇਕੱਠੀਆਂ ਮੈਂ ਨਾ ਸੌਖੀਆਂ ਆਉਂਦੀਆਂ ਉਦਾਂ। ਇੱਕ ਥੋੜੀਆਂ ਤਾਰਾਂ ਤੂਰਾਂ ਜਿਹੀਆਂ ਪਈਆਂ, ਉਹ ਤੋਂ ਵੀ ਡਰਦੀਆਂ। ਚਲੋ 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 ਚਲੋ, ਹੇ ਹੇ, ਚਲੋ ਚਲੋ, ਪੈ ਗਈਆਂ ਆਪੋ ਆਪਣੀ ਗਲੀ ਦੇ।
ਅੱਗੇ ਬੂਹਾ ਵੱਜਿਆ। ਹੇ ਹੇ ਹੇ।
ਅੰਦਰ ਹੈਗਾ ਵੱਜਾ ਹੀ ਆ। ਇਹਨਾਂ ਦਾ ਵੇਟਿੰਗ ਰੂਮ। ਹੁਣ ਆ ਵੜ ਜਾਣੀਆਂ ਸਾਰੀਆਂ, ਪਰ ਢੋ ਦੇ ਬੂਹਾ, ਢੋ ਦੇ। ਇਹਦਾ ਗਈਆਂ ਜਾਂ ਵੜ, ਹੁਣ ਚਲਾਉਣੇ ਕੰਮ।
ਆ ਬੰਦ ਕਰ ਚਾਰ ਮਿੰਟ ਵਿੱਚ ਹੀ ਚਲਾਣਾ ਪਹਿਲਾਂ ਪੰਜ ਮਿੰਟ
ਆ
ਇਹ ਕਲਾਸ ਕਾਲੇ ਤੋਂ ਹੁੰਦੇ।
ਆ ਯਾਰ ਸੈੱਟ ਨਹੀਂ ਅਜੇ ਵੀ ਖਲੋਤੀਆਂ। ਫੋਨ ਹੋ ਗਏ, ਜ਼ੀਰੋ ਹੋ ਗਏ ਆ ਤੇ ਲਿਆ ਥਾਂ ਤੇ ਧੋਈਏ ਮੀਤ, ਪਾਣੀ ਲਿਆ।
ਆਓ ਥੋੜੀ ਦੇਰ ਫਿਰ ਪੰਪ ਚ ਲੈ ਲਈ ਪਹਿਲੀ ਕਿਆ ਮੈंने ਲਿਆ ਕਰੋ।
ਆ ਯਾਰ ਸੈੱਟ ਨਹੀਂ ਪੂਰਾ, ਇੱਧਰੋਂ ਕਿਤੇ ਲੱਤ ਨਾ ਵੱਜੇ।
ਨਹੀਂ ਮਾਰਦੀ।
ਨਹੀਂ ਮਾਰਦੀ ਨਹੀਂ।
ਦੇਖੀ ਜਾਊਗੀ।
ਆ ਇੱਧਰ ਡਰ ਜਾ ਸਾਲਾ ਬੜਾ ਲੱਗਦਾ।
ਕੰਮ ਦੂਰ ਜਾਣਾ।
ਅੱਜ ਪਾਣੀ ਵਾਲੇ ਫੁਆਰੇ
ਸੈਟਿੰਗ ਨਹੀਂ ਮੇਰੇ ਹਿਸਾਬ ਨਾਲ ਜੇ ਹੋਈ ਪੂਰੀ।
ਦਾ ਵੀ ਪੈਪ ਚਲਾ ਕੇ
ਆ ਧੋ ਥਾਂ ਤੋਂ
ਸੈਟਿੰਗ ਕਰਦੀ।
ਆ ਗਿਆ ਖਾਣੇ ਜਿਹੜਾ ਪਿੱਛਾ ਤੇ ਆਇਆ ਨਹੀਂ ਇਹਨਾਂ।
ਉਹ ਅਗਲੀ ਨੂੰ ਗਾਂਹ ਧੱਕ ਦੋ ਅੱਗੇ ਅਗਲੀ ਗਾਂਹ
ਆਗੇ ਤੱਕ ਜਾਣਗੀ ਨਾ ਫਿਰ ਆਊਗਾ।
ਗਾਵਾਂ ਤੇ ਗਈਆਂ ਜੀ ਹੁਣ ਪਸਮ, ਵੇਹਨੇ ਕਿੰਨਾ ਕੁ ਦੁੱਧ ਦਿੰਦੀਆਂ।
ਮੈਂ ਵੇਖ ਲਾ
ਆ ਵੀ ਪਸਮੀ ਗਈ ਜੀ, ਆ ਵੀ ਪਸਮੀ ਜੀ। ਹੂੰ ਤੂੰ ਵੀ ਵਲੌਗ ਬਣਾਉਂਦੇ ਆ?
ਉਹ ਤਾਜ਼ਾ ਨਾ ਨਾ ਨਾ, ਉਹ ਹੁਣ ਬਾਲਟੀ ਭਰ।
ਉਹ ਪਹਿਲੇ ਨੰਬਰੋਂ ਲੱਗ।
ਪਹਿਲੇ ਨੰਬਰ ਤੇ ਦਬਾ ਪੰਜ ਸੌ ਤੋੜ ਦੇ, ਚੱਲ ਲਾ ਹੁਣ ਮਸ਼ੀਨ।
ਚੱਲ ਮਗਰੋਂ ਦੀ ਲਾ।
ਹਾਂ ਮਗਰ ਇਹ ਆ ਲਾ ਦੇ ਲਾ ਦੇ ਲਾ ਦੇ ਲਾ ਦੇ, ਡਰਾ ਨਾ।
ਉਹ ਨਹੀਂ ਡਰਦੀ, ਇਹ ਡਰਦੇ ਆ। ਚਲੋ ਵੀ
ਇਹ ਦੂਜੇ ਦਾ ਦਬਾ ਹੁਣ ਸੀਦਾ
ਚੱਲਣ ਦਿਆ ਇਹ ਕੰਮ। ਇਹਦਾ ਇੱਕ ਕਿਲੋ ਦੁੱਧ ਆਇਆ ਜੀ, ਇਹਦਾ ਵੀ ਕਿਲੋ ਹੀ।
ਦੂਜੀ ਜਾਣੀ ਨਹੀਂ ਹਾਂ।
ਆਹ ਫੜ ਲਾ ਲੱਤ, ਲੱਤ ਲੱਤ ਨਾ ਮਾਰ ਦੇ, ਧਿਆਨ ਨਾਲ। ਬਸ ਬਸ।
ਆਹ ਗਲਤ ਲੱਗੀ ਯਾਰ।
ਆਹੋ ਗਲਤ ਲਾਈ ਜੀ। ਹੁਣ ਹੋਣ ਡੈ ਪਈਆਂ ਜੇ ਵਾਸ਼ ਸਾਰੀਆਂ ਮਸ਼ੀਨਾਂ।
ਬਾਹਾਂ ਨਰਮ ਮਸ਼ੀਨਾਂ ਲਾਈ ਪੂਰੀ ਲੋਡ ਪਾ ਪਲਸਤਰ ਚੱਲ ਦਬਾ
ਆਹ ਏਦਾਂ ਆਪੇ ਧੁੱਪਦੀਆਂ ਜਾਣੀਆਂ, ਕੋਈ ਧੋਣ ਦੀ ਲੋੜ ਨਹੀਂ, ਸਾਰੀਆਂ ਵਾਸ਼ ਹੁੰਦੀਆਂ ਜੀ। ਨਾਲ ਹੀ ਟੈਂਕੀ, ਉਹ ਟੈਂਕੀ 'ਚ ਵੀ ਪਾਣੀ ਜਾਣ ਦਿਆ।
ਹਾਂ ਫੇਰ ਨਹੀਂ ਆਏਗਾ।
ਪੈਸੇ ਦੇ ਘਰ ਲੱਗਦੇ ਪਰ ਪੈਸਾ ਬੋਲਦਾ ਵਾ। ਹਾਂ ਬੱਤੀ ਚਲ ਗਈ ਜੇ।
ਇਹਨੂੰ ਖੋਲ ਦੇ।
ਹੂੰ ਲੁੱਟੋ ਬੱਲੇ ਹੁਣ, ਢੋ ਦੋ ਬੂਆ।
ਬੂਹਾ ਕਰ ਪਿੱਛੇ।
ਕਿਹੜਾ ਹਾਲ?
ਆ ਬੂਹੇ ਪਿੱਛੇ ਕਰ ਤੂੰ।
ਆ ਪੈਂ ਸਾਰਾ ਲੈ ਆਈਏ।
ਲੈ ਆ, ਲੈ ਆ ਫਿਰ ਉਹ ਵੀ।
ਕੋਈ ਨਹੀਂ, ਕੋਈ ਨਹੀਂ, ਉਹ ਬੂਹਾ ਕਰ ਦੇ, ਫੇਰ ਆ ਗਿਆ।
ਕਿਹੜਾ?
ਆ
ਖਲੋ ਜਾ,
ਇੱਧਰ ਇਹਨਾਂ ਨੂੰ ਇੱਧਰ ਕਰ।
ਆਪੇ ਅੰਦਰ ਚੱਲ ਜਾਣਗੇ ਨਾ।
ਜਾ ਲਿਆ ਫਿਰ, ਲੈ।
ਨਹੀਂ, ਉਹ ਸੂਣ ਵਾਲੀਆਂ ਲੈ ਕੇ ਵਾੜ ਦਿੰਦੇ ਆ ਪੱਕੀਆਂ ਹੀ।
ਆਹ ਖਾਈ ਜਾਂਦੀਆਂ ਜੇ।
ਕੋਈ ਨੀ, ਰੇਤਾ ਨੂੰ ਕੀ, ਇਹ ਕਿਊਬੀ ਕਲਾਂ ਹੀ ਵਾੜੀ ਇਹਨਾਂ ਨੂੰ।
ਆਪੇ ਬਹਿਣਗੀਆਂ ਨਾ, ਰਹਿਣ ਦੋ।
ਆ ਵੀ ਲੈ ਚੱਲੇ ਜੀ ਉਧਰ, ਛੇ ਵਾੜੀਆਂ ਜੀ ਤੇ ਆ ਪੰਦਰਾਂ ਨਹੀਂ ਆ ਮੇਰੇ ਸਾਹ ਸਾਰੀਆਂ ਟੋਟਲ। ਇਹ ਵੀ ਉਧਰ ਇੱਕੇ ਘਰ ਚ ਵਾੜਦੇ ਨੇ, ਇਹ ਚੋਇਆ ਕਰਨੀਆਂ ਹੁਣ ਉਧਰ ਹੀ, ਤੇ ਚਲੋ ਇਹ ਵੀ ਵਾੜ ਦਈਏ।
ਘਰ ਆਏ ਮਰੀ ਫਿਰ ਪਈ ਜਾਂਦੀਆਂ ਹੁੰਦੀਆਂ।
ਬਸ ਗਈਆਂ ਤੇ ਚਲੋ ਚਲੋ ਯਾਰ, ਇਹ ਨੱਚ ਭੁੜਕ ਲੈਣ ਦੋ ਇਹਨਾਂ।
ਇੱਥੇ ਬਹਿਣਾ ਸਭ ਪੱਖਾ ਲਾ ਦੋ।
ਆਹੋ, ਆ ਵੀ ਦਿੱਤੀਆਂ ਜੀ ਹੁਣ ਮਸ਼ੀਨਾਂ ਧੋ, ਤੇ ਹੁਣ ਲੱਗਿਆ ਦੁੱਧ ਦੱਧ ਲੱਦਣ, ਬਾਲਟੀਆਂ ਬੁਲਟੀਆਂ ਧੋ ਗਏ। ਬਾਕੀ ਚਲੋ ਤੁਹਾਨੂੰ ਮਿਲਦੇ ਆ, ਪੱਠਾ ਡੱਕਾ ਵੀ ਪੈਣ ਪੂਣ ਵਾਲਾ। ਹੂੰ ਹੋ ਗਏ ਵੇਲੇ, ਹੋ ਗਿਆ ਅਪਡੇਟ।
ਹੋ ਗਿਆ ਵੇ ਮਾਂ ਹੀ ਹੋਇਆ।
ਚਲੋ ਜੀ, ਆ ਵੀ ਵਿਹਲੀ ਕਰਦੀ ਆ। ਦਾਦਾ ਨਹੀਂ ਆ
ਹੂੰ, ਇਹ ਵੀ ਨਾਲ ਹੀ ਹੋ ਗਈ ਤੇ।
ਨਵੇੜਤਾ ਕੰਮ ਤੇ ਐਡਾ ਐਵੇਂ ਨਹੀਂ ਨਿਕਲਿਆ ਏਡਾ। ਪ੍ਰਸ਼ਾਦਾ ਪਾਣੀ ਲਿਆ ਜੀ, ਆਪਾਂ ਵੀ ਛਕ ਤੇ ਹੁਣ ਵੇਹਨੇ ਆ ਥੱਲੇ ਕਰ ਪੱਖੇ ਪੁੱਖੇ ਲੱਗਣ ਵਾਲੇ ਆ ਫਾਰਮ 'ਚ। ਵੇਹਨੇ ਜੇ ਆਇਆ ਮਿਸਤਰੀ ਉਹ ਲਵਾਈਏ। ਇੱਕ ਦੇ ਮਿਸਤਰੀ ਆਇਆ ਟੂਟੀਆਂ ਟਾਟੀਆਂ ਵਾਲਾ, ਉਹਨੂੰ ਵੇਹਨੇ ਆ ਲਾਗੇ ਜਾ ਕੇ ਮਾਹੌਲ। ਠੀਕ ਜਾਓ। ਛੱਬਿਆ ਕਿੰਨੀਆਂ ਲਿਆਵਾਂ?
ਚਾਰ ਲਾਇਆ
ਓਕੇ, ਲੱਗੀਆਂ ਨਾਲੀਆਂ ਲਾਤੀਆਂ
ਹੈ।
ਨਾਲੀਆਂ
ਨਹੀਂ ਲਾਉਣੇ ਜਗਾੜ ਆ ਸ਼ਾਵਰ ਚਲਾਉਣੇ ਆਪਾਂ।
ਲਾਉਣੀਆਂ
ਲਾਤੀ।
ਲਾ ਲਾ ਵੇਖ ਲਈ ਮੈਂ।
ਜਿੱਦਾਂ ਹੀ ਸ਼ਾਵਰ ਹੈ ਨਾ ਅੱਜ ਆਪਾਂ ਚਲਾ ਰਹੇ ਹਾਂ।
ਆਹੋ, ਇੱਥੇ ਵੀ ਜੇ ਲੱਗਣੇ
ਇੱਧਰ ਵੀ ਆ ਸਾਰੇ ਸ਼ਾਵਰ ਆਪਾਂ।
ਆ, ਚਲਾ ਦੇਗਾ ਸ਼ਾਮਾਂ ਤੱਕ ਦੇ। ਚੱਲ ਇਹ ਤੇ ਗੱਲ ਹੈਗੀ। ਓ ਯਾਰ ਲਾਤੀਆਂ ਇਹ ਭੇਜੇ ਨੇ ਤੇ ਆਪਣੀਆਂ ਗੁਰੂ ਇਹੋ ਜਿਹੀ ਗੱਲ ਨਹੀਂ ਮੂੰਹ ਚੋਂ ਬਿੱਕੇ ਕੱਢੀ ਦੀ ਹੁੰਦੀ।
ਬੁੱਗੇ
ਆ ਲਾਤੀਆਂ ਥਾਂ ਧੋਣ ਨੂੰ ਜੁਗਾੜ ਹੈਂ।
ਬੁੱਗੇ ਇਹੋ ਜਿਹੀ ਗੱਲ ਨਹੀਂ ਕਰੀਦੀ ਆ।
ਆਹੋ, ਰਹਿਣ ਦੇ।
ਤੇ ਫੜਾ ਫੜਾ ਕੇ
ਦੂਜਾ ਵਾਲਾ ਕਿੱਥੇ?
ਉਹਦਾ ਨਾਲ ਹੀ ਖਾ ਗਿਆ ਸੀ। ਸੇਵੀਆਂ ਕੌਲਾ ਕਿੱਥੇ ਰੱਖਿਆ ਜੀ? ਆਹੋ, ਸਮਝ ਗਿਆ ਮੈਂ, ਨਾਲ ਹੀ ਖਾ ਗਿਆ ਸੀ।
ਠੀਕ ਹੈ। ਕਿਸੇ ਦੀ ਜਾਣਾ ਜੇ ਡੇਢ ਕੁ ਕਿੱਲਾ ਮਕਈ ਕੇਰਨ, ਤੇ ਡੈਡੀ ਆਖਣ ਦੇ ਜਾ ਤੂੰ, ਤੇ ਮੈਂ ਨਹੀਂ ਮੈਂ ਨਹੀਂ ਜਾਣਾ, ਤੁਸੀਂ ਜਾਓ, ਮੈਂ ਤੇਲ ਤੂਲ ਪਾ ਦਿੰਨਾ। ਤੇਲ ਅੱਧੀਓਂ ਘੱਟ ਹੀ ਆ ਟੈਂਕੀ। ਵੇਹਨੇ ਆ ਜੇ ਹੈਗਾ ਤੇਲ ਥੋੜਾ ਬਹੁਤਾ।
ਫਿਰ ਪਾ ਦਈਏ, ਮਾਲਕ ਨੂੰ ਲੈ ਕੇ ਪੈਣਾ। ਤੇਲ ਆਉਂਦਾ ਕੋਈ ਤੇ ਮੈਂ ਚੱਲ ਫੇਰ ਹੀ ਪਾਉਣੇ ਆ। ਮੈਂ ਨਾ ਇੱਕ ਕਈ ਭਰਾਵਾਂ ਦੇ ਬੜੇ ਕਮੈਂਟ ਆਉਂਦੇ ਆ ਵੀ ਜਿਹੜੇ ਤੁਹਾਨੂੰ ਵੀ ਆਪਾਂ ਨੂੰ ਵੇਂਹਦੇ ਆ ਹਨਾ, ਵੀ ਕੀ ਚੱਕਰ ਆ ਵੀ ਹੋਰ ਵੀ ਲੋਕਾਂ ਦਾ ਮੱਝਾਂ ਗਾਵਾਂ ਹੈਗੀਆਂ, ਹੋਰ ਵੀ ਵੀਡੀਓ ਪਾਉਂਦੇ ਆ, ਵੀ ਜਿਹੜਾ ਤੁਹਾਨੂੰ ਇੰਨੇ ਲੋਕ ਪਿਆਰ ਕਰਦੇ ਉਹਦਾ ਕੀ ਕਾਰਨ ਹੈ। ਪਹਿਲਾ ਕਾਰਨ ਤੇ ਇਹ ਆ ਵੀ ਮੈਂ ਜੋ ਵੀ ਦੱਸਦਾ ਵੀ ਆਪਾਂ ਕੋਈ ਪੈਸੇ ਕਮਾਉਣ ਨੂੰ ਨਹੀਂ ਦੱਸਦੇ, ਵੀ ਇਹ ਨਹੀਂ ਕਿਸੇ ਨੂੰ ਪੈਸੇ ਲੈ ਲਏ ਉਹਦੀ ਪ੍ਰਮੋਸ਼ਨ ਕਰਤੀ ਵੀ ਲੋਕਾਂ ਨੂੰ ਮਾੜਾ ਅਸਰ ਪਵੇ। ਇੱਕ ਮਿੰਟ ਬਹਿ ਲੈਣ ਦਿਓ। ਆਪਾਂ ਮਹਾਰਾਜ ਦੀ ਕਿਰਪਾ ਨਾਲ ਚੀਜ਼ ਉਹ ਦੱਸੀ ਦੀ ਆ ਵੀ ਜਿਹੜੀ ਆਪਾਂ ਵਰਤੀ ਆ। ਤੇ ਇੱਕ ਜਿਹੜਾ ਮੇਨ ਕਾਰਨ ਆ ਵੀ ਆਪਾਂ ਆਪਦੇ ਹੱਥੀਂ ਕੰਮ ਕਰਦੇ ਵਿਖਾਉਣੇ, ਲੀੜਾ ਲੱਤਾ ਹਨਾ ਜਿੱਦਾਂ ਦਾ ਵੀ ਆਪਾਂ ਪਾਉਣੇ ਆ। ਇਹ ਨਹੀਂ ਆ ਵੀ ਕਈ ਮੈਂ ਵੇਹਣਾ ਆ ਕੋਈ ਬੰਦਾ ਜਦੋਂ ਕਾਮਯਾਬ ਹੋਣਾ ਨਾ, ਆਪ ਆਪ ਹੱਥ ਲਬੇੜੇ, ਆਪ ਲੀੜੇ ਲਬੇੜੇ, ਫੇਰ ਕਾਮਯਾਬੀ ਮਿਲਦੀ ਹੈ। ਲੇਬਰ ਇੱਕ ਹੈਲਪਰ ਹੈ ਆਪਣੀ, ਜੇ ਆਪਾਂ ਸਾਰਾ ਕੰਮ ਲੇਬਰ ਤੇ ਛੱਡੀਏ ਨਾ ਉਹ ਵੀ ਨਹੀਂ ਸੈੱਟ। ਤੇ ਬਾਕੀ ਤੁਸੀਂ ਫਾਰਮ ਦਾ ਆਨੰਦ ਮਾਣੋ, ਬਾਹਲਾ ਸਕੂਨ ਮਿਲਦਾ। ਮੈਂ ਵੀ ਜਦੋਂ ਇੱਥੇ ਬਹਿਣਾ ਨਾ। ਉਹ ਪੱਠੇ ਪਾਉਣ ਦੇ ਮਾਰੇ ਚਲ ਗਏ।
ਰੁਪਈਆ ਦੇ ਯਾਰ ਸੌ ਟਟਾ ਹੈਗਾ ਦੇ।
ਕੀ ਕਰਨਾ ਈ?
ਉਹ ਦੇਣਾ ਯਾਰ ਕਾਲੇ ਨੂੰ, ਮੇਰੇ ਤੋਂ ਪੰਜ ਸੌ ਦਾ ਬੱਜਾ ਹੀ।
ਦੇ ਯਾਰ।
ਬੈ ਬੈਂਕ ਉੱਤੇ ਆ।
ਜਾਂ ਪਰਚੀਆਂ ਲੈ ਲੈ ਜਾ। ਜਾਂ ਪਰਚੀਆਂ ਲੈ ਲੈ ਵੇਲਾ।
ਲਿਆ ਦੇ ਨਾਲ ਤੇਲ ਪਾਈਏ ਟਰੈਕਟਰ ਤੇਲ ਨਾ ਫੜਾ।
ਜਾਂ ਪਹਿਲਾਂ ਪਰਚੀਆਂ।
ਟੈਂਕੀ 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 ਫੜਾ ਹੱਥ ਰੱਖ।
ਇੱਕ ਐ ਪੀਕ ਨੂੰ ਹੱਥ ਰੱਖ, ਪੰਪ ਪਾਉਣਾ ਹੀ ਪੈਣਾ ਤੇ।
ਤੇ ਉਹ ਲਿਆ ਰੱਖਣਾ ਇਹਨਾਂ ਨੇ।
ਚੁੱਕ ਦੇ ਚੁੱਕ ਦੇ, ਭਾਰੀ ਜਾਊਗੀ ਮੇਰੇ ਹਿਸਾਬ ਨਾਲ।
ਵਧਾ ਕੇ ਦੇਣਾ।
ਕੀ ਕਹਿੰਦਾ?
ਇਹ ਕਹਿੰਦਾ ਉਧਰ ਵੀ ਗਰਮ ਘੱਲਣਾ ਤੇ ਠੰਡਾ ਘੱਲਣਾ। ਹਰਮਨ ਨੇ ਵਧਾ ਕੇ ਪਿਆ ਕਹਿੰਦਾ ਗਰਮ,
ਮੈਂ ਸਵੇਰ ਦਾ ਵੇਖਣਾ ਇੱਥੇ ਖੁਰਚ ਖੁਰਚ ਜੀ ਲਾਈ ਓ।
ਕਹਿੰਦਾ ਹਰਮਨ ਕਹਿੰਦਾ ਉਧਰ ਗਰਮ ਵੀ ਘੱਲਣਾ, ਠੰਡਾ ਘੱਲਣਾ। ਠੀਕ ਹੈ, ਦੋ ਚੀਜ਼ਾਂ ਉਹਦੇ ਘੱਲਣਾ ਕੰਮ ਇਹ ਕਰ ਫਿਰ ਕਹਿ
ਚੱਲ ਛੇਤੀ ਖਿੱਚ, ਅੱਜ ਚਲਾਉਣੇ ਫੁਹਾਰੇ।
ਚਲਾ ਚਲਾ, ਫਿਕਰ ਨਾ ਕਰ ਸਰਦਾਰਾ, ਮੇਰੇ ਹੁੰਦਿਆਂ।
ਅੱਗੇ ਹੋਰ ਕਿਤੇ ਚੱਲ ਜਾਣਾ ਵਾ।
ਸਾਡੀ ਨਾਨੀ ਪੂਰੀ ਆਈ ਆ।
ਮਾਰ ਦੋ ਉਹਦੇ, ਮਰੀ ਨੂੰ ਮਾਰੀ ਜਾਂਦੇ।
ਸਹੀ ਗੱਲ ਹੈ ਗੁਰੂਆ, ਨਾਨੀ ਸਾਡੀ ਪੂਰੀ ਹੋਈ ਆ, ਇੱਥੇ ਜਾਣਾ।
ਚੰਗਾ ਨਿਬੇੜ ਕੇ ਜਾ ਅੱਜ ਜਿੱਥੇ ਮਰਜ਼ੀ ਜਾਈ। ਮੈਨੂੰ ਆ ਆ ਚਲਾ ਕੇ ਵਿਖਾ।
ਹਾਂਜੀ ਹਾਂਜੀ,
ਉਹ ਨਹੀਂ ਕਿੰਨੇ ਤੱਕ ਭਲਕੇ ਕਹਿ ਭਲਕੇ
ਬਸ ਮੈਂ ਚਲਾ ਲਾ ਘੰਟੇ ਘੰਟਾ ਕੁ। ਨਹੀਂ, ਇੱਕ ਘੰਟਾ ਦੇ
ਘੰਟੇ ਹੀ ਤੇਰੇ ਯਾਰ, ਜਿੰਨੇ ਮਰਜ਼ੀ ਲਈ ਜਾ।
ਆ ਯਾਰ, ਵੱਖਰੀ ਗੱਲ ਹੈ ਨਾ।
ਲੈ ਪੁੱਠੀ ਗੱਲ ਪਾ ਲੈ ਨਹੀਂ ਕਰਦੇ ਕਿਸੇ ਚੀਜ਼ ਦੀ।
ਕਾਹਦੀ ਜਾ ਕਾਹਦੀ ਗੱਲ?
ਹੁਣ ਮੰਨ ਲਾ ਚਾਹ ਆ, ਕਿੰਨਾ ਇਹ ਚ ਪੱਤੀ ਰਿੱਝੀ ਆ, ਖੰਡ ਰਹਿੰਦੀ ਗਰਮ ਪਾਣੀ 'ਚ।
ਹਾਂ ਹਾਂ, ਤੇ ਸਰਦਾਰਾ ਜੀ ਹੁਣ ਤੁਸੀਂ ਗਲਾਸ ਭਰ ਦੋਗੇ?
ਨਹੀਂ ਗਲਾਸ ਦੀ ਨਹੀਂ ਗੱਲ, ਉਦਾਂ ਇੱਕ ਮੈਂ ਗੱਲ ਕਰਨੀ ਆ, ਆਪਾਂ ਕੋਈ ਵੀ ਆਪਾਂ ਮਿੰਟੇ ਕਸੂਰ ਕੱਢਦੇ ਨੇ, ਖੰਡ ਘੱਟ ਆ, ਪੱਤੀ ਘੱਟ ਆ, ਆਪਾਂ ਉਹ ਨਹੀਂ ਵੇਂਦੇ ਸਟਰਗਲ ਕਿੰਨੀ
ਨਹੀਂ, ਇਹ ਤੇ ਇਹ ਚੀਜ਼ ਹੈਗੀ ਹੈ, ਇਹ ਚੀਜ਼ ਤੁਹਾਡੀ ਮੰਨ ਤਾਈਆਂ ਤਾਈਆਂ ਆਪਾਂ ਨੂੰ ਰੱਜ ਕੇ ਚੀਜ਼ ਨਹੀਂ ਮਿਲਦੀ ਨਾ।
ਨਹੀਂ ਮਿਲਦੀ, ਕਿਉਂਕਿ ਆਪਾਂ ਰਿਜ਼ਕ ਦੀ ਕਦਰ ਨਹੀਂ ਕੀਤੀ।
ਸਿੱਧਕ ਸਿੱਧਕ ਹਾਂ, ਕਦਰ ਨਹੀਂ। ਸਹੀ ਗੱਲ ਤੇ
ਹੁਣ ਮੰਨ ਲਾ ਕਈ ਵਾਰ ਹਲਵਾਈ ਲੱਗਣਗੇ, ਕਿੰਨਾ ਥੱਲੇ ਭੱਠੀ ਚੱਲਣ ਦੇ, ਉਹ ਸਬਜ਼ੀ ਉਦਾਂ ਸੁੱਟ ਦੇਣੀ।
ਹੂੰ।
ਸਬਜ਼ੀ ਕਿੱਦਾਂ ਬਾਲੇ ਖਾਂਦੀ, ਕਿੰਨਾ ਕੁ ਹੁੰਦਾ।
ਹੁਣ ਜਿੰਨਾ ਮਰਜ਼ੀ ਰਸ ਖਾਂਦਾ ਸੰਤੋਖ ਨਹੀਂ ਹੈਗਾ ਜਦੋਂ ਆਪਾਂ ਕਦਰ ਨਹੀਂ ਕਰਦੇ।
ਹੁਣ ਇੱਟ ਆ ਜਿਹੜੀ, ਇੱਟ ਕਿੰਨੀ ਤਪੱਸਿਆ ਕਰਦੀ।
ਹੂੰ
ਇੱਟ ਆਂਦੇ ਨਾ ਵੀ ਇੱਟ ਮਾੜੀ ਨਾ ਲਾਓ ਆਪਦੇ ਘਰੇ।
ਹੂੰ
ਕਈ ਸਰਕਾਰੀ ਇੱਟਾਂ ਘਰੇ ਲਾਈ ਜਾਂਦੇ, ਉਹਨਾਂ ਵੇਖਿਆ ਕੀ ਹਾਲ ਬਣਦਾ, ਕਿਉਂਕਿ ਇੱਟ ਕਿੰਨੇ ਘੰਟੇ ਅੱਗ 'ਚ ਰਹਿੰਦੀ ਹਨਾ।
ਹੂੰ ਆਹ ਹਾਂ ਹਾਂ
ਜਿਹੜੀ ਹੱਕ ਦੀ ਚੀਜ਼ ਆ, ਹੱਕ ਦੀ ਕਮਾਈ ਆ, ਉਹਦੀ ਇੱਟ ਚਾਹੀਦੀ ਲਾਉਣੀ। ਸਾਡੇ ਇੱਥੇ ਕਈਆਂ ਨੇ ਸਰਕਾਰੀ ਪੈਸੇ 'ਚ ਲਾਈਆਂ ਇੱਟਾਂ ਤੇ ਕੋਈ ਹਾਲ ਨਹੀਂ ਰਹਿ ਗਿਆ।
ਹਾਂ
ਮੰਗੂਗਾ ਉਹਨੇ ਆਪਾਂ ਦੇ ਦਿੱਤੇ, ਆਪਾਂ ਕਹਿਣਾ ਵੀ ਅਸੀਂ ਸੱਚੇ ਆ।
ਆਹ ਹਾਂ
ਭਲਕ ਹੁਣ ਆਪਾਂ ਮਕਈ ਕੇਰਨ ਜਾਂਦੇ, ਕਿਸੇ ਤੋਂ ਪੈਸੇ ਲੈਣ ਜਾਈਏ, ਦੋ ਹਜ਼ਾਰ ਬਣਿਆ ਹੋਊਗਾ, ਉਹਨੇ ਦੋ ਸੌ ਘੱਟ ਦੇਣਾ।
ਆਹ ਦੋ ਸੌ ਘੱਟ ਦੇਣਾ।
ਤੇ ਜੇ ਆਪਾਂ ਕਿਸੇ ਨੇ ਦੋ ਹਜ਼ਾਰ ਮੰਗਿਆ, ਆਪਾਂ ਦੋ ਹਜ਼ਾਰ ਕੱਢ ਕੇ ਫੜਾ ਤਾ, ਆਪਾਂ ਮੁੜ ਕੇ ਇਹ ਚੀਜ਼ ਸੋਚਣੀ ਆ ਵੀ ਯਾਰ ਅਸੀਂ ਲੋਕਾਂ ਨੂੰ ਮੰਗਦੇ ਹਾਂ, ਸਾਨੂੰ ਕਿਸੇ ਨੇ ਪੂਰੇ ਨਹੀਂ ਦਿੱਤੇ, ਅਸੀਂ ਵੀ ਨਹੀਂ ਕਿਸੇ ਨੂੰ ਦੇਣੇ।
ਹੂੰ ਹਾਂ
ਆਪਾਂ ਵੀ ਲੋਕਾਂ ਦੇ ਵਿੱਚ ਹੀ ਆਉਣੇ ਆ, ਜਿੱਦਾਂ ਦਾ ਜ਼ਮਾਨਾ ਉੱਦਾਂ ਦਾ ਹੋਣਾ ਪੈਂਦਾ।
ਉਦੋਂ ਹੋਣਾ ਪੈਂਦਾ ਹੈ। ਜੇ ਆਪਾਂ ਕਹਿੰਦੇ ਨਾ ਵੀ ਜੇ ਇਮਾਨਦਾਰੀ ਰੱਖੀ ਸਾਰੀ ਸਾਰੀ ਇਮਾਨਦਾਰੀ ਰੱਖੀ ਜਾਂਦੀ।
ਹੂੰ ਪਿਆ ਫਰਕ ਹੋਇਆ ਗੋਰਾ ਨੇ
ਲਿਆਂਦਾ ਰੁਪਿਆ ਪੰਜ ਸੌ ਲਾਇਆ ਵੇਚ ਵਾਸਤੇ। ਉਹ ਆਂਹਦਾ ਦਿਹਾੜੀ ਦੋ ਵਾਰੀ ਲਾਉਣਾ, ਦੋ ਵਾਰੀ ਦਿਹਾੜੀ ਜੇ।
ਤਾਈਆਂ ਕਿੰਨੀ ਵਾਰ ਲਾਉਣਾ ਪਿਆ ਫਰਕ।
ਬੜੀ ਮੈਂ ਲਾ ਲਈ ਜਿਹੜਾ ਮੂੰਹ ਤੋਂ।
ਇੱਧਰ ਵੀ ਦਿੱਤੀ ਆ ਲਾ ਟੂਟੀ, ਇੱਥੋਂ ਮਸ਼ੀਨ ਵਾਸ਼ ਹੋਇਆ ਕਰਨੀ ਆ ਜਦੋਂ। ਲਾ ਦੇ ਕੁੰਡੇ ਛੇਤੀ ਮਿੰਟੋ ਮਿੰਟੀ।
ਆ ਗਏ ਵੀਰ ਜੀ ਲਾਗੇ ਤੇ।
ਚਲੋ ਵੀ ਅਸੀਂ ਲਾ ਗਏ ਉਧਰ ਮਾੜੇ ਲਾ ਗਏ ਭਾਂਡੇ, ਠੀਕ ਆ, ਫੇਰ ਨਹੀਂ ਉਧਰ ਚੋਣੀਆਂ ਪੈਣੀਆਂ। ਓਏ ਸਾਡਾ ਇਰਾਦਾ ਵੀ ਇੱਕ ਵਾਰ ਕੈਨ ਕੂਨ ਲਾ ਲਈਏ ਇੱਥੇ, ਤੇ ਉਥੇ ਜਿੰਨੀਆਂ ਕੁ ਚੋਈਆਂ ਜਾਣਗੀਆਂ ਚੋਲਾਂਗੇ, ਬਾਕੀ ਫਿਰ ਅੱਧੀਆਂ ਇੱਥੇ ਲਿਆ ਚੋਲਾਂਗੇ। ਇੱਕ ਵਾਰ ਚੈੱਕ ਹੋ ਜਾਊ ਕੰਮ। ਕੋਸ਼ਿਸ਼ ਤੇ ਕਰਾਂਗੇ ਸਾਰੀਆਂ ਚੋਈ ਜਾਣ, ਜੇ ਥੋੜੀਆਂ ਬਾਦੀਆਂ ਰਹਿ ਗਈਆਂ ਫਿਰ ਇੱਥੇ ਲਿਆ ਕੇ ਫਿਰ ਚੋਲਾਂ। ਪਾਣੀ ਪੂਣੀ ਪਾਣੀ ਪੂਣੀ ਅਸੀਂ ਭਰਤਾ, ਕਹਿਣ ਵੀ ਦਿੱਤੇ ਜੇ ਲਾ ਜਾਣੇ ਅਸੀਂ ਦੋਵੇਂ ਹੀ ਅਜੇ। ਚੱਲ ਮੁੰਡੇ ਆਪਾਂ ਫਿਰ ਚਲਾਈਏ, ਆਂਦਾ ਉਹਨੂੰ ਟਾਈਮ ਲੱਗਣਾ ਜੇ। ਆ ਚੋਈਏ ਆ ਮੈਂ ਇਹ ਰੰਗੋ ਰੰਗੀ ਹੋਇਆ ਏ, ਇਹਦੇ ਮਾਰ ਦੋ ਮੂੰਹ ਤੇ ਮਾੜਾ ਜਿਹਾ ਹੈ
ਮੇਰੇ ਨਾਲ ਮਾਰੀ।
ਇਹਦੇ ਮਾਰ ਥੋੜੇ ਥੋੜੀ ਆਈ ਗੱਲ ਆਈ ਸ਼ਾਬਾਸ਼ ਹਨਾ ਓਏ।
ਕੀ ਕਰਨਾ ਈ?
ਮੈਡਮ ਕਹਿੰਦਾ ਸਾਨੂੰ ਨੀ ਕੰਮ ਦਿੰਦੀ, ਹੁਣ ਬਾਹਰ ਗਾਵਾਂ ਗੂਵਾਂ ਚੋਣੀਆਂ ਜਾ ਕੇ। ਧੱਕਾ ਧੱਕਾ ਏ ਕੰਮ ਸਾਡਾ ਲੇਟ ਹੋਣ ਦਿਆ ਅੱਜ। ਅਸੀਂ ਬੈਠੇ ਆ ਥੋੜਾ ਜਿਹਾ ਅੰਦਰ ਕੰਮ ਕਰਨ ਦੇ ਬਿਲਡਿੰਗ ਦਾ। ਉਹ ਆ ਛੇਤੀ ਕਰ, ਕਿੰਨੇ ਜਾਣੇ ਤੇਰੇ ਮੂੰਹ ਵੱਲ ਵੇਖਣ ਦੇ, ਕਿੰਨੇ ਜਾਣੇ ਵੇਖੋ। ਚਲੋ ਵੀ ਚਲੋ, ਇਹਦਾ ਦਿੱਤਾ ਜੇ ਲਾਜ ਗਾਰਡ, ਦੋਵੇਂ ਬੰਨੇ ਟਰੈਕਟਰ ਲਾ ਦੇ ਵਿੱਚੋਂ ਦੀ ਕੰਮ। ਚਲੋ ਵੀ ਕਰਮਾਂ ਵਾਲਿਓ, ਆ ਬਾਰਾਂ ਹੈਗੀਆਂ ਤੇ ਬਾਰਾਂ ਦੀਆਂ ਬਾਰਾਂ ਹੀ ਉੱਥੇ ਵੜ ਜਾਣੀਆਂ ਜੀ ਅੰਦਰ ਹੀ। ਤੇ ਉਹ ਪਰਲਾ ਇਹਦੇ ਅੱਜ ਹੁਣ ਪਹਿਲੀ ਵਾਰੀ ਵੜਨੀਆਂ, ਉਹ ਫਿਰ ਵੀ ਦੋ ਘਰ ਵੜ ਗਈਆਂ ਹੁਣ ਅੱਜ ਅੱਧੀਆਂ। ਇਹ ਹੈਗੀਆਂ ਵਹਿੜਾਂ, ਇਹਨਾਂ ਨੇ ਬੜਾ ਖਰਾਬ ਕਰਨਾ। ਚਲੋ ਚਲੋ ਚਲੋ, ਉਹ ਉਧਰ ਵਾੜ ਆ ਕੱਚੇ ਥਾਂ ਤੇ ਨੱਚ ਭੁੜਕ ਲੈਣ। ਚਲੋ ਚਲੋ, ਜਾਂਦੀਆਂ ਉੱਡਦੀਆਂ ਕਰਮਾਂ ਵਾਲੀਆਂ।
ਵਾਹ ਵਾਹ, ਇਹ ਸਾਰੀਆਂ ਵੜ ਜਾਣੀਆਂ ਜਾ ਕੇ। ਹੇ ਹੇ, ਰਾਹ ਵਾੜਦੀਆਂ। ਹੇ ਹੇ, ਆ ਬੂਆ ਢੋਇਓ। ਹੇ ਹੇ, ਆ ਬੂਆ ਢੋ ਦੋ। ਆ ਲੈ। ਹੇ, ਚਲੋ ਚਲੋ ਚਲੋ। ਹੇ ਹੇ, ਕਰ ਤੁਰ ਪਈਆਂ ਸਾਰੀਆਂ ਤੁਰੀਆਂ। ਚਲੋ ਚਲੋ, ਖਲੋ ਗਈਆਂ, ਵੇਟ ਕਰਨੀ ਆ। ਚਲੋ ਖੋਲੋ ਬੂਆ। ਵਾਹ ਵਾਹ,
ਬੰਦੇ ਦਾ ਕੀ ਨਾ ਬੰਦਾ।
ਜਾ ਹੋ ਜਾ ਗਾਂ ਉਧਰ। ਚੱਲ ਚੱਲ ਵਿਕੇ, ਵੱਜ ਗਏ ਨਜ਼ਾਰੇ ਥਣ ਧੋਣ ਦੇ। ਅਜੇ ਧੋਤੇ ਹੀ ਜਾ, ਚਲਾ ਦੇ, ਗਾਂ ਵਾਗੀ ਸਾਰੀ। ਆ ਲੈ ਨਾ ਜਾਵੇ, ਚਾਰ ਕਿਲੋ ਦੇਤਾ ਇਹਨੇ।
ਵਧੀਆ ਚੱਲਣ ਦਿਆ।
ਕੰਮ ਤੇ ਵਧੀਆ, ਪਰ ਲਿਬੜੇ ਬੜੇ ਬੜਾ ਖਰਾਬ ਕਰਦੀਆਂ ਜੀ।
ਕਿੰਨਾ ਦੇਤਾ ਇਹਨੇ?
ਇਹਨੇ ਚਾਰ ਕਿਲੋ ਪੰਜ
ਪੰਜ ਦਿੱਤਾ ਜੀ।
ਆ, ਇੱਕ ਦੋ ਹੀ ਹਫ਼ਤਾ ਕੁ ਲੱਗੂਗਾ, ਫੇਰ ਹੋ ਜਾਣਗੀਆਂ ਸੈੱਟ। ਹਜੇ ਬੜਾ ਮੰਦਾ ਹਾਲ, ਬਿੱਗੇ ਨੂੰ ਪੁੱਛ।
ਹਾਂ ਵਿੱਕੇ।
ਪੂਰਾ ਬੜਾ ਹੀ ਹੈ।
ਇੱਕ ਪੁਆਇੰਟ ਤੇ ਕਰ, ਉਹਦਾ ਕੈਮਰਾ ਵੀ ਨਹੀਂ ਸਾਫ਼ ਕੀਤਾ ਜਾਵੇ।
ਹਾਂ, ਆ ਗਈ ਆ।
ਇਹ ਥਾਂ ਧੋਣ ਨੂੰ ਇਹ ਵੀ ਬੜਾ ਜੁਗਾੜ ਉੱਥੇ।
ਆਹ ਵਾਪਸ
ਕੰਮ ਚੱਲਣ ਦਿਆ ਜੋਰਾਂ ਸ਼ੋਰਾਂ ਜੀ, ਮੱਤ ਪੂਰੀ ਵੱਜੀ।
ਜਾ।
ਸਾਰਾ ਨਹੀਂ, ਏਦਾਂ ਹੀ ਕਰਨਾ ਚਾਹੀਦਾ। ਲੈ ਜੋ ਬਣਾ ਕੇ
ਇੱਕ ਨੰਬਰ ਆਹ ਲਾ ਮਸ਼ੀਨ। ਕੰਮ ਚੱਲਣ ਦਿਆ ਜੋਰਾਂ ਸ਼ੋਰਾਂ ਜੀ। ਆਣ ਤੇ ਗਏ ਧੋ ਬਸ ਨਹੀਂ ਆਓ।
ਦੂਸਰਾ ਵੀ ਕਰਾਂਗੇ।
ਆ ਲੱਤ ਪਰੇ ਕਰ।
ਯਾਰ ਉਹ ਪੈਪ ਜਾਂਦਾ ਪਹਿਲੇ ਪਰੇ ਪਰੇ ਦੂਜੀ ਲੱਤ ਨੂੰ ਚੱਲਦੀ ਨਹੀਂ।
ਕੋਈ ਨਹੀਂ ਰਹਿੰਦੀ।
ਹਾਂ, ਅੱਗੇ ਨੂੰ ਜਾ ਵੀ, ਅੱਗੇ ਨੂੰ।
ਚੱਲ ਆਹੋ, ਪਸਮ ਗਈਆਂ ਸਾਰੀਆਂ।
ਇਹ ਮਸ਼ੀਨ ਨਾ ਦੇ ਦੇ। ਇੱਕ ਮਿੰਟ ਵੀਡੀਓ ਬਣਾ ਲੈ ਜੀ ਕੋਈ ਨਹੀਂ।
ਦੋ ਰਹਿ ਗਈਆਂ। ਉਹ ਮੈਂ ਉੱਥੇ ਚੋਈਏ, ਘਰ ਨੂੰ ਦੁੱਧ ਪਾਣਾ ਜੀ।
ਚੱਲ
ਇੱਕ ਨੰਬਰ ਤੇ ਦੂਜੀ
ਚਾਰ ਸਫਾਈ ਹੋ ਜਾਂਦੀ ਹੈ।
ਬਾਕੀ ਆ ਵੀ ਗਈਆਂ ਸਾਰੀਆਂ। ਕੰਮ ਬੜੇ ਜੋਰਾਂ ਜਿਹਾ ਖਪਾਇਆ ਬੜਾ ਕੰਮ ਨੇ ਹੈ।
ਕਾਲੀ ਗਾਂ ਸਵੇਰੇ ਵੀ ਨਹੀਂ ਚੋਈ। ਕਾਲੀ ਗਾਂ ਸਵੇਰੇ ਵੀ ਨਹੀਂ ਚੋਈ।
ਉਹ ਉੱਥੇ ਜੋੜਾਂਗੇ ਜਿਹਦੇ ਥਾਂ ਚ ਲਹੂ ਆਉਂਦਾ।
ਤੁਸੀਂ ਨਾ ਲਾ।
ਮਸ਼ੀਨਾਂ ਤੇ ਦੋਵੇਂ ਲਾਓ।
ਓਏ ਲਾਈ ਯਾਰ ਲਾਈ। ਲਾ ਨਾ
ਨਹੀਂ ਕਿਹੜੀ ਯਾਰ,
ਇਹ
ਆ ਪਸਮੀ ਇਹ
ਪਸੰਦ ਤਾਂ ਨਹੀਂ ਹੁੰਦਾ। ਜਿਨ੍ਹਾਂ ਦਾ ਇਹ ਦੂਜਾ ਨਹੀਂ ਨਾ, ਉਹ ਤਾਂ ਉਹ ਜਿਹੜੀਆਂ ਦੁੱਧ ਦੇਈਆਂ।
ਦੋਵਾਂ ਜਮਾਂ ਦਿਨਾਂ ਹਫਤੇ ਤੱਕ ਹੋ ਜੂ ਕੰਮ ਰੋਲ ਪੂਰੀ ਜੋਰਾਂ।
ਇਹ ਜੋ ਤੈਨੇ ਇਕੱਠੇ ਬਹਿ ਗਏ ਓਏ।
ਓਏ ਆ ਕਿੱਥੋਂ ਚੱਲਣੀ ਗੜੀ ਲਾਤੀ
ਆਹੋ ਹੀ ਆ।
ਚੱਲ ਪਈ, ਚੱਲ ਪਈ, ਚੱਲ ਪਈ। ਉਹਦੇ ਮੈਟ ਬਹੁਤ ਬਣ ਗਿਆ ਮੇਰੇ ਉੱਤੇ ਨਿਕਲੇ। ਪੰਪ ਲੋਡ ਹੁੰਦਾ ਹੈ।
ਚਵਾਈ ਤੇ ਗਈ ਜੋ ਮਾੜੀ ਚੰਗੀ, ਹੁਣ ਧੋਂਦੇ ਜੇ ਮਸ਼ੀਨਾਂ ਮਸ਼ੂਨਾਂ,
ਚੱਲ, ਕਿੰਨਾ ਕੁ ਦੁੱਧ ਹੋਇਆ ਕੈਂਡੀ ਚ?
ਪਤਾ ਨਹੀਂ ਵੇਹਨੇ ਹੁਣ। ਛੱਡ ਦੇ ਆ ਵੀ, ਇੰਨੇ ਪੈਸੇ ਲਾਏ ਤੇ ਬੜਾ ਕੰਮ ਉੱਪਰ ਉੱਪਰ ਲਿਆ ਈ, ਲਿਬੜ ਤੇ ਬੜੀ ਬੜਾ ਗਈ ਆ।
ਪਾਣੀ ਦੀ ਜਾਂਦਾ ਆਏ ਕਿੱਥੇ ਲੈ ਲਿਆ? ਸਾਰੀ ਤੇ ਆਪਾਂ ਰੋਕ ਦੇ ਅੱਗੇ ਉਤਨੀ ਨਹੀਂ ਮਾ ਚੱਲ ਜਾਂਦਾ ਨਹੀਂ ਹਵਾ ਰੋਕ ਦੇ, ਬੰਦ ਕਰ ਪਾਣੀ
ਆਂਦਾ ਬਾਹਰ
ਆਹ ਧੋ
ਦੇ।
ਮੁੰਡਾ ਜਿਹੜਾ ਸਾਡੇ ਅਰਮਾਨ ਹੋ ਗਿਆ
ਧਾ ਕੇ ਕੀ ਆ ਪਾਣੀ ਘਟ ਗਿਆ ਟੈਂਕੀ ਚੋਂ,
ਪਾਣੀ ਮੁੱਕ ਗਿਆ। ਪਾਣੀ ਮੁੱਕ ਗਿਆ ਨਾ, ਛੱਡੋ ਜਾ ਕੇ।
ਹੁਣ ਮੈਂ ਮੋਟਰ ਚਲਾਓ ਫਿਰ।
ਹਾਂ, ਬੰਦ ਹੋ ਜਾਣੀ ਆ, ਚਾਲਾਂ ਤੋਂ ਆ ਬਾਈਕ ਤੇ ਬੰਦ ਕਰ।
ਬੜੇ ਲਿਬੜੇ ਲਿਬੜੇ ਜੇ ਅੰਦਰ। ਚਲੋ
ਕਿਆ ਮੋਟਰ ਬੰਦ ਕਰਦਾ ਪਹਿਲਾਂ?
ਨਾ ਕੁਛ ਨਾ ਕਰਾਂ
ਅਰੇ ਪਾਣੀ ਕੋ ਕਰ
ਨਾ ਪੰਪ ਆਓ ਪੰਪ।
ਸਾਡਾ ਰਹਿ ਗਿਆ ਕੰਮ ਥੋੜਾ ਜਿਹਾ ਤੇ ਉਧਰੋਂ ਥੋੜਾ ਜਿਹਾ ਉਹਨੂੰ ਪੈ ਗਿਆ ਫਾਲਟ, ਤੇ ਸਾਡਾ ਰਾਦਾ ਆਹ ਦੋ ਗਾਵਾਂ ਰਹਿ ਗਈਆਂ, ਉਹ ਇੱਥੇ ਚੋ ਲੈਨੇ ਆ। ਕੰਮ ਦੇ ਲਾਗੇ ਜਾ ਭਾਵੇਂ ਮਾਸਾ ਕੰਮ ਆ ਸੌਖਾ ਇੰਨਾ ਵੀ ਦੋ ਚਾਰ ਦਿਨ ਸਾਨੂੰ ਖੇਚਲ ਕਰਨੀ ਪੈਣੀ, ਖਪਾ ਕਰਨਾ ਪੈਣਾ, ਕਿਉਂਕਿ ਨਵੇਂ ਥਾਂ ਦੇ ਜਦੋਂ ਆਹ ਮਸ਼ੀਨਾਂ ਆਪਾਂ ਲਾਈਆਂ ਨਾ, ਉਦੋਂ ਵੀ ਆਪਾਂ ਨੂੰ ਗਾਂ ਨੂੰ ਇਦਾਂ ਗਜਾਉਣਾ ਪਿਆ। ਹਫ਼ਤਾ ਦਸ ਦਿਨ ਤੰਗੀ ਆਊਗੀ ਤੇ ਮੁੜ ਕੇ ਸੋਖੀ ਆ ਜਾ ਕਹਿਣ ਵੀ ਵਿਹਲੇ ਆ, ਸਾਰਾ ਦੁੱਧ ਪੈਕ ਹੋ ਜੋ ਉੱਥੇ ਉੱਥੋਂ ਹੀ ਪੈ ਗਿਆ। ਤੇ ਹੁਣ ਆਹ ਦੋ ਰਹਿ ਗਈਆਂ, ਨਾਲੇ ਬੱਚਿਆਂ ਨੂੰ ਦੁੱਧ ਪਿਆ ਲਾਂਗੇ ਤੇ ਨਾਲੇ ਇਹ ਗਾਵਾਂ ਦੋਵੇਂ ਵਿਚਾਰੀਆਂ ਖਾਲੀ ਹੋ ਜਾਣਗੀਆਂ। ਫਿਰ ਕਹਿੰਦਾ ਹੈਗਾ ਨਜ਼ਾਰਾ ਤੇ ਨਹੀਂ ਉਧਰ ਲਿਆ ਹੈਂ।
ਪੂਰਾ ਵੇ ਨਿਆਰਾ ਪੂਰਾ ਪੰਜ ਛੇ ਦਿਨ ਤੰਗੀ ਆਉਣੀ।
ਕੰਮ ਤੇ ਹੋਇਆ ਪਿਆ ਇਹ ਖਲਾਰੋ ਖਲਾਰੀ। ਫਿਰ ਫਿਰ ਹੁਣ ਚੋਵਾਂਗੇ ਇੱਥੇ, ਉਹਦਾ ਮਾਰਨ ਲਿਆ ਪੌੜਾ ਹਜੇ ਬੜਾ ਨੂੰ ਖਪਾ ਜਾ। ਬਾਕੀ ਚਲੋ ਹੁਣ ਤੁਹਾਨੂੰ ਮਿਲਦੇ ਆ ਅਗਲੇ ਵਲੌਗ ਦੇ ਵਿੱਚ। ਬਾਕੀ ਚੈਨਲ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਮੇਰੇ ਭਰਾ ਜ਼ਰੂਰ ਕਰ ਦਿਓ। ਕੀ ਕਹਿੰਦਾ?